ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਪੰਜਾਬ ਸਰਕਾਰ ਜੋ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ ਵੀ ਪੰਜਾਬ ਦੇ 29 ਸ਼ਹਿਰਾਂ ਦੇ ਵਿੱਚ ਅਰਬਨ ਅਸਟੇਟ ਬਣਾ ਕੇ ਵਿਕਾਸ ਕਰਨਾ ਵਾ ਸੂਬੇ ਦਾ ਤੇ ਤਰੱਕੀ ਕਰਨੀ ਹੈ। ਅਸਲ ਦੇ ਵਿੱਚ ਇਹ ਲੈਂਡ ਪੂਲਿੰਗ ਸਕੀਮ ਨਹੀਂ ਗੀ, ਇਹ ਲੈਂਡਗਰੈਬਿੰਗ ਸਕੀਮ ਹੈ। ਜਿਹੜੀ ਜ਼ਮੀਨ ਆ, ਉਹਨੂੰ ਗ੍ਰੈਬ ਕਰਨ ਦੀ ਸਕੀਮ ਆ। ਇਹ ਭਗਵੰਤ ਮਾਨ ਲੈ ਕੇ ਆਇਆ ਵਾ ਮੁੱਖ ਮੰਤਰੀ। ਅਸਲ 'ਚ ਭਗਵੰਤ ਮਾਨ ਮੁੱਖ ਮੰਤਰੀ ਹੈ ਹੀ ਨਹੀਂਗਾ। ਉਹ ਤੇ ਸਿਰਫ ਕੁਰਸੀ ਤੇ ਬੈਠਾ ਹੀ ਦਿਸਦਾ ਵਾ। ਉਹਦੇ ਸਭ ਹੱਥ ਪੈਰ ਬੰਨ੍ਹੇ ਹੋਏ ਆ ਤੇ ਉਹਦੀ ਜ਼ਬਾਨ ਬੰਦੀ ਕੀਤੀ ਹੋਈ, ਜ਼ਬਾਨ ਤੋਂ ਵੀ ਨਹੀਂ ਬੋਲ ਸਕਦਾ, ਜ਼ਬਾਨ ਉਹਦੀ ਟੁੱਕੀ ਹੋਈ ਹੈ। ਸਭ ਫੈਸਲੇ ਕੇਜਰੀਵਾਲ ਕਰ ਰਿਹਾ, ਮੁੱਖ ਮੰਤਰੀ ਕੇਜਰੀਵਾਲ ਆ। ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਕੇਜਰੀਵਾਲ ਲੈ ਕੇ ਆਇਆ, ਉਹਦੀ ਟੀਮ ਲੈ ਕੇ ਆਈ ਹੈ। ਇਹਦੇ ਨਾਲ 11 ਏਕੜ ਜ਼ਮੀਨ, ਜਿਸ ਤਰ੍ਹਾਂ 24,311 ਲੁਧਿਆਣੇ 'ਚ, ਇਸੇ ਤਰ੍ਹਾਂ 11,000 ਏਕੜ ਮੋਹਾਲੀ ਵਿੱਚ, ਹੋਰ ਬਾਕੀ ਸ਼ਹਿਰਾਂ ਦੇ ਵਿੱਚ ਸੈਂਕੜੇ ਏਕੜ, 1100 ਏਕੜ ਹੁਸ਼ਿਆਰਪੁਰ 'ਚ ਤੇ 4500 ਏਕੜ ਅੰਮ੍ਰਿਤਸਰ ਦੇ ਵਿੱਚ, ਇਸ ਤਰ੍ਹਾਂ ਬਾਕੀ ਸ਼ਹਿਰਾਂ ਦੇ ਵਿੱਚ, ਸਭ ਨਿੱਕੇ ਵੱਡੇ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਅਰਬਨ ਅਸਟੇਟ ਬਣਾਉਣੀ ਹੈ। ਕਿਸਾਨਾਂ ਕੋਲ ਜ਼ਮੀਨ ਲੈਣੀ ਹੈ ਤੇ ਉਹਦੇ 'ਚ ਭੂਮੀ ਗ੍ਰਹਿਣ ਐਕਟ 2013 ਦਾ ਕੋਈ ਮਤਲਬ ਨਹੀਂ, ਉਹਨੂੰ ਪਾਸੇ ਕਰਤਾ ਗਿਆ ਵਾ, ਜਿਹਦੇ ਵਿੱਚ ਸੋਸ਼ਲ ਇੰਪੈਕਟ, ਜਿਹਦੇ 'ਚ ਮਜ਼ਦੂਰਾਂ ਤੇ ਪ੍ਰਭਾਵ, ਜਿਹਦੇ ਵਿੱਚ ਵਾਤਾਵਰਨ ਤੇ ਪ੍ਰਭਾਵ ਤੇ ਬਾਜ਼ਾਰੀ ਰੇਟ ਨਾਲੋਂ ਚਾਰ ਗੁਣਾ ਉੱਤੇ 30% ਉਜਾੜਾ ਪੱਟਾ, ਉਹਦਾ ਕੋਈ ਮਤਲਬ ਨਹੀਂ ਹੈਗਾ। ਸਿੱਧਾ ਵੀ ਜ਼ਮੀਨ ਜਦੋਂ ਡਿਵੈਲਪ ਹੋ ਜਾਊਗੀ, ਜਦੋਂ ਜਿਹੜੀਆਂ ਅਰਬਨ ਅਸਟੇਟ ਆ, ਜਦੋਂ ਕਲੋਨੀਆਂ ਡਿਵੈਲਪ ਹੋਣਗੀਆਂ, ਉਦੋਂ ਤੈਨੂੰ ਇੱਕ ਕਿੱਲੇ ਮਗਰ 1000 ਗਜ ਤੇ 200 ਗਜ ਤੈਨੂੰ ਦੁਕਾਨ ਵਾਸਤੇ ਦਿੱਤਾ ਜਾਊਗਾ। ਉਹਦਾ ਮਤਲਬ ਕਿੰਨਾ ਬਣਦਾ ਵਾ ਵੀ 2 ਕਨਾਲੀ, 2.5 ਕਨਾਲੀ ਜਿਹੜੀ ਆ ਤੈਨੂੰ ਦਿੱਤੀ ਜਾਊ ਤੇ 5.5 ਕਨਾਲ ਸਿੱਧਾ ਹੀ ਸਰਕਾਰ ਦੇ ਕਬਜ਼ੇ 'ਚ ਚਲ ਜਾਊਗੀ। ਅਸਲ ਸਰਕਾਰ ਕੀ ਚਾਹੁੰਦੀ ਆ ਵੀ ਇਹ ਸਾਰੀ ਜ਼ਮੀਨ ਲੈ ਕੇ ਜਿਹੜਾ ਲੈਂਡ ਮਾਫੀਆ, ਜਿਹੜੇ ਪ੍ਰਾਪਰਟੀ ਡੀਲਰ ਆ, ਵੱਡੇ ਸਰਮਾਏਦਾਰ ਆ, ਕਾਰਪੋਰੇਟ ਆ, ਉਹਨਾਂ ਦੇ ਹਵਾਲੇ ਕੀਤਾ ਜਾਵੇ ਰੀਅਲ ਅਸਟੇਟ ਦੇ, ਉਹਨਾਂ ਕੋਲੋਂ ਪੈਸੇ ਲੈ ਕੇ ਤੇ ਆਉਣ ਵਾਲੀਆਂ ਇਲੈਕਸ਼ਨਾਂ ਲੜੀਆਂ ਜਾਣ ਤੇ ਬਾਕੀ ਕੋਈ ਸਰਕਾਰ ਦੇ ਖਾਤੇ 'ਚ ਪਾ ਕੇ ਮਾੜਾ ਮੋਟਾ ਤੇ ਤਨਖਾਹਾਂ ਤਨਖੂਹਾਂ ਦਾ ਗੁਜ਼ਾਰਾ ਕੀਤਾ ਜਾਵੇ। ਜੋ ਅੱਜ ਪੰਜਾਬ ਸਰਕਾਰ ਦੀ ਮਾੜੀ ਹਾਲਤ ਹੈ, ਵਿੱਤੀ ਮਾੜੀ ਹਾਲਤ ਹੈ, 4.25 ਲੱਖ ਕਰੋੜ ਦਾ ਕਰਜ਼ਾ ਵਾ, ਹਰ ਮਹੀਨੇ ਇਹਨਾਂ ਨੂੰ ਕਰਜ਼ਾ ਚੁੱਕਣਾ ਪੈ ਰਿਹਾ ਵਾ।
ਐਸ ਵਾਰੀ ਵੀ ਇਹਨਾਂ ਨੇ 27,000 ਕਰੋੜ ਦਾ ਕਰਜ਼ਾ ਚੁੱਕਣਾ ਸੀ, ਜਿਸ ਚੋਂ 11,000 ਕਰੋੜ ਦਾ ਕਰਜ਼ਾ ਇਹਨਾਂ ਨੂੰ ਮਿਲਿਆ ਵਾ, 16,000 ਕਰੋੜ ਤੇ ਕਟੌਤੀ ਕਰਤੀ ਆ ਕੇਂਦਰ ਸਰਕਾਰ ਨੇ। ਹੁਣ ਉਹਦੇ ਵਿੱਚੋਂ ਇਹਨਾਂ ਨੂੰ ਤਨਖਾਹਾਂ ਦੇਣ ਵਾਸਤੇ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਪੈਸੇ ਨਹੀਂ ਹੈਗੇ। 12 ਵਿਭਾਗਾਂ ਦੇ ਜਿਹੜੇ ਫੰਡ ਰਿਲੀਜ਼ ਕੀਤੇ ਸੀ, ਉਹ ਸਾਰੇ ਵਾਪਸ ਮੰਗਾ ਲਏ ਆ, ਵਾਪਸ ਮੰਗਾਏ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ। ਇਸ ਤਰ੍ਹਾਂ ਇਹ ਡੰਗ ਟਪਾਊ ਸਰਕਾਰ ਆ ਤੇ ਕਿਸਾਨਾਂ ਨੂੰ ਜਿਹੜੀ ਆ ਇਹ ਜ਼ਮੀਨ ਤੋਂ ਵਾਂਝੇ ਕਰਕੇ ਉਹਨਾਂ ਨੂੰ ਘਸਿਆਰੇ ਬਣਾਉਣ ਦੀ ਨੀਤੀ ਆ। ਇਸ ਤੋਂ ਇਲਾਵਾ ਜਿਹੜੀ ਪੂਰੇ ਪੰਜਾਬ 'ਚ ਲੱਖਾਂ ਏਕੜ ਜ਼ਮੀਨ ਹੈ, ਪੰਚਾਇਤ ਦੀ ਜ਼ਮੀਨ ਹੈ, ਜਿੱਥੇ ਪਹਿਲਾਂ ਵੀ ਇਹਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਆਹ ਲੁਧਿਆਣੇ ਦੀ ਇਲੈਕਸ਼ਨ ਲੰਘ ਲੈਣ ਦਿਓ, ਉਹ ਸਾਰੀ ਜ਼ਮੀਨ ਜਿਹੜੀ ਹੈ, ਪੰਚਾਇਤ ਦੀ ਜ਼ਮੀਨ ਹੈ ਲੱਖਾਂ ਏਕੜ, ਉਹ ਸਾਰੀ ਇਹਨਾਂ ਨੇ ਉਦਯੋਗ ਲਾਉਣ ਦੇ ਨਾਂ ਤੇ, ਇੰਡਸਟਰੀ ਲਾਉਣ ਦੇ ਨਾਂ ਤੇ ਬੜੇ ਬੜੇ ਕਾਰਪੋਰੇਟਾਂ ਨੂੰ ਦੇਣ ਦਾ ਜਿਹੜਾ ਵਾ ਪੂਰੀ ਸਕੀਮ ਬਣਾਈ ਹੋਈ ਹੈ, ਨੀਤੀ ਬਣਾਈ ਹੋਈ ਹੈ। ਉਹ ਸਾਰੀ ਜ਼ਮੀਨ ਉਹਨਾਂ ਨੂੰ ਦੇ ਦੇਣੀ ਇਹਨਾਂ ਨੇ। ਇਸ ਲਈ ਪੰਜਾਬ ਦੇ ਲੋਕੋ, ਇਹ ਦੇਖ ਲਓ ਵੀ ਕਿਹੜਾ ਉਦਯੋਗਿਕ ਵਿਕਾਸ ਹੋ ਰਿਹਾ ਇੱਥੇ, ਕਿਹੜਾ ਅਰਬਨ ਅਸਟੇਟ ਬਣ ਰਿਹਾ, ਕਿਸ ਤਰੀਕੇ ਨਾਲ ਪਾਣੀ ਗੰਦਾ ਕੀਤਾ ਜਾ ਰਿਹਾ। ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਕਿ ਤੁਸੀਂ ਪਾਣੀ ਜਿੰਨਾ ਮਰਜ਼ੀ ਪਾਓ, ਜੁਰਮਾਨਾ ਮਾੜਾ ਮੋਟਾ ਦੇ ਦਿਓ, ਤੁਹਾਡੇ ਤੋਂ ਹੁਣ ਅਪਰਾਧਿਕ ਪਰਚਾ ਦਰਜ ਨਹੀਂ ਹੋਣਾ। ਜਿੰਨਾ ਮਰਜ਼ੀ ਦਰਿਆ 'ਚ ਪਾਓ, ਡਰੇਨ 'ਚ ਪਾਓ, ਧਰਤੀ ਹੇਠ ਪਾਓ ਗੰਦਾ ਪਾਣੀ। ਇਹ ਵੀ ਕਰਤਾ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਦੇ ਕਹਿਣ ਤੇ। ਇਸ ਤੋਂ ਅਗਾਂਹ ਹੁਣ ਇਹ ਕਰਨ ਚੱਲੇ ਆ ਕਿ ਜਿਹੜਾ ਹੁਣ ਇੰਡਸਟਰੀ ਏਰੀਆ ਦਾ ਗੰਦਾ ਪਾਣੀ ਹੋਊਗਾ, ਉਹ ਧਰਤੀ ਵਾਲਾ ਪਾਣੀ ਵੀ ਗੰਦਾ ਕਰ ਦੇਣਗੇ ਤੇ ਉਹ ਗੰਦਾ ਪਾਣੀ ਨਾਲਿਆਂ ਦੇ ਵਿੱਚ ਦੀ ਹੋ ਕੇ ਸਭ ਲੋਕਾਂ ਨੂੰ ਤਬਾਹ ਕਰੂਗਾ, ਪੰਜਾਬ ਦੇ ਲੋਕਾਂ ਦੀ ਹੋਂਦ ਹਸਤੀ ਮਿਟਾਊਗਾ। ਸਭ ਬਿਮਾਰ ਪਹਿਲਾਂ ਹੀ ਕਰਤੇ ਗਏ ਆ, ਹਸਪਤਾਲ ਵੀ ਕਾਰਪੋਰੇਟ ਦੇ ਆ। ਇਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ ਹੋਂਦ ਹਸਤੀ ਮਿਟਣ ਵਾਲੇ ਬੰਨੇ ਚੱਲ ਗਈ ਆ। ਕਿੱਥੇ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਨੂੰ ਬੰਦੀ ਬਣਾਉਂਦੇ ਰਹੇ ਆ, ਦਿੱਲੀ ਵਾਲਿਆਂ ਕੋਲ ਲੀਕਾਂ ਕਢਾਉਂਦੇ ਰਹੇ ਆ। ਦਿੱਲੀ ਦੇ ਵਿੱਚ 19 ਵਾਰ ਦਿੱਲੀ ਜਿੱਤੀ ਹੋਈ ਹੈ ਸਾਡੇ ਸਿੰਘਾਂ ਨੇ, ਤੇ ਅੱਜ ਦਿੱਲੀ ਵਾਲੇ ਪੰਜਾਬ ਨੂੰ ਬੰਦੀ ਬਣਾ ਕੇ ਬੈਠੇ ਹੋਏ ਆ। ਉਹ ਕਿਹਦੇ ਰਾਹੀਂ? ਭਗਵੰਤ ਮਾਨ ਦੇ ਰਾਹੀਂ, ਜਿਹੜਾ ਉਹਨਾਂ ਦਾ ਰਬੜ ਦੀ ਮੋਹਰ ਬਣਿਆ ਹੋਇਆ ਵਾ, ਜਿਹੜਾ ਚੁੱਪ ਕਰਕੇ ਜਿਹੜਾ ਦਸਤਖਤ ਕਰ ਰਿਹਾ, ਉਹਦੀ ਕੋਈ ਵੀ ਹੈਸੀਅਤ ਨਹੀਂ ਹੈਗੀ ਪੰਜਾਬ ਦੇ ਵਿੱਚ। ਉਹਦਾ ਦਫ਼ਤਰ ਵੀ ਕਬਜ਼ੇ ਹੇਠ ਆ ਉਹਨਾਂ ਦੇ, ਸਾਰੇ ਮੰਤਰੀ ਔਰ ਮੰਤਰੀਆਂ ਦੇ ਦਫ਼ਤਰ ਉਹਨਾਂ ਦੇ ਕਬਜ਼ੇ ਹੇਠ ਆ, ਸਾਰੀ ਜਿਹੜੀ ਅਫਸਰਸ਼ਾਹੀ ਆ ਵੱਡੀ, ਜਿਹੜਾ ਸੈਕਟਰੀਏਟ ਆ, ਸੈਕਟਰੀ ਆ ਜਿਹੜੇ ਜਿੰਨੇ ਵੀ ਮੰਤਰੀਆਂ ਦੇ ਨਾਲ ਲੱਗੇ, ਉਹ ਸਾਰੇ ਉਹਨਾਂ ਦੇ ਕਬਜ਼ੇ ਹੇਠ ਆ। ਤੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ, ਐਸਐਸਪੀ, ਥੱਲੇ ਤੱਕ, ਤਹਿਸੀਲ ਤੱਕ ਸਭ ਉਹਨਾਂ ਦੇ ਕਬਜ਼ੇ ਹੇਠ ਆ। ਤੇ ਉਹ ਇਸ ਦਾ ਨਜਾਇਜ਼ ਫਾਇਦਾ ਉਠਾ ਕੇ 11-11 ਕਰੋੜ ਰੁਪਈਆ ਲੁੱਟ ਕੇ ਦਿੱਲੀ ਨੂੰ ਖੜ ਰਹੇ ਆ। ਸਾਰਾ ਜਿਹੜਾ ਉਹਨਾਂ ਦਾ ਵਿਹਲਾ ਹੋਇਆ ਸਟਾਫ ਸੀ, ਸਾਰਾ ਉਹਨਾਂ ਨੇ ਲਿਆ ਕੇ ਇੱਥੇ ਠੋਕਤਾ। ਅਜੇ ਜਿਹੜਾ ਸਿਸੋਦੀਆ ਇੱਕ ਹੋਰ ਸਕੀਮ ਲੈ ਕੇ ਆਇਆ ਵਾ, ਉਹ ਵੀ ਪੰਜਾਬ ਨੇ ਨੋਟੀਫਿਕੇਸ਼ਨ ਸ਼ਾਇਦ ਕਰਤਾ ਵਾ, 1,20,000 ਰੁਪਈਆ ਤਨਖਾਹ ਦੇਣਗੇ। ਉਹ ਬਾਹਰੋਂ ਜਿਹੜੇ ਮਾਹਰ ਲਿਆਉਣੇ ਆ, ਉਹ 117 ਹਲਕਿਆਂ 'ਚ ਇੱਕ ਇੱਕ ਬੰਦਾ ਲੱਗੂਗਾ। 117 ਜੇ ਉਹ ਲਾਉਣੇ, 1,20,000 ਤਨਖਾਹ, ਤੇ 117 ਬੰਦੇ ਉਹ ਲਾਉਣੇ, ਮਾਹਰ ਆਂਹਦੇ ਲਾਉਣੇ ਆ। ਫਿਰ ਇੱਕ ਇੱਕ ਬੰਦਾ ਪਿੰਡ 'ਚ ਲਾਉਣਾ ਹਰ ਇੱਕ 'ਚ, 13,000 ਪਿੰਡਾਂ 'ਚ। ਤੇ ਉਹ ਕੀ ਆ, ਉਹ ਆਮ ਆਦਮੀ ਪਾਰਟੀ ਨੂੰ ਆਉਣ ਵਾਲੀਆਂ ਵੋਟਾਂ 27 ਵਾਲੀਆਂ ਪਵਾਊਗਾ। ਇਹ ਵੇਖੋ ਕਿਹੜੇ ਜਿਹੜੇ ਸੁਪਨੇ ਵੇਖ ਰਹੇ ਆ ਇਹ। ਇਹ ਜਿਹੜੇ ਸੁਪਨੇ ਵੇਖ ਰਹੇ ਆ ਨਾ, ਇਹ ਪਤਾ ਨਹੀਂ ਇਹ ਕਿਹੜਾ ਸ਼ੇਖ ਚਿੱਲੀ ਵਾਲੇ ਇਹਨਾਂ ਨੂੰ ਜਿਹੜੇ ਹਸੀਨ ਸੁਪਨੇ ਆ ਰਹੇ ਆ, ਇਹ ਪੰਜਾਬ ਦੇ ਲੋਕਾਂ ਨੇ ਕਦੀ ਬਰਦਾਸ਼ਤ ਨਹੀਂ ਕਰਨੇ। ਤੁਸੀਂ ਇਹ ਦੇਖ ਲਿਓ, ਆਹ ਮੋਦੀਆਂ ਦਾ ਮੈਂ ਪੰਜਾਬ 'ਚ ਆਉਣਾ, ਕਿਧਰੇ ਨਸ਼ੇ ਵਾਲੀ ਗੱਲ, ਕਦੀ ਸਿੱਖਿਆ ਨੀਤੀ, ਕਦੀ ਕੁਛ, ਕਦੀ ਬੁਲਡੋਜ਼ਰ ਕਲਚਰ, ਕਦੀ ਕੁਛ, ਕਦੀ ਜਿਸ ਤਰ੍ਹਾਂ ਇਹ ਅੱਜ ਨਜਾਇਜ਼ ਆਪਣੇ ਆੜੇ ਮਾਰ ਰਹੇ ਲੋਕਾਂ ਨੂੰ, ਲੋਕਾਂ ਨੂੰ ਮਾਰ ਰਹੇ ਆ ਆਪਣੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਜਿੰਨਾ ਇਹਨਾਂ ਨੇ ਕਤਲ ਕਰਤੇ ਆ, ਜੋ ਇਹਨਾਂ ਨੇ ਜਿਸ ਤਰ੍ਹਾਂ ਜਿਹੜੀਆਂ ਅਦਾਲਤ ਦੀਆਂ ਸਾਰੀਆਂ ਪਾਵਰਾਂ ਆਪਣੇ ਹੱਥ 'ਚ ਲੈ ਲਈਆਂ ਵਾ, ਇਹ ਸਾਰਾ ਜਿਹੜਾ ਵਾ ਇਹ ਪਲਾਨ ਆ, ਇਹ ਪਲਾਨ ਕੇਜਰੀਵਾਲ ਦਾ ਵਾ। ਇਸ ਕਰਕੇ ਪੰਜਾਬ ਦੇ ਲੋਕੋ, ਜਿਹੜਾ ਤੁਹਾਡਾ ਨਾਭਰੀ ਦਾ ਇਤਿਹਾਸ ਆ, ਗੁਰੂਆਂ ਦਾ ਇਤਿਹਾਸ ਆ, ਦੇਸ਼ ਭਗਤਾਂ ਦਾ ਇਤਿਹਾਸ ਆ, ਆਪਣਾ ਕੁਰਬਾਨੀਆਂ ਦਾ ਇਤਿਹਾਸ ਆ, ਨਾਭਰੀ ਦਾ ਇਤਿਹਾਸ ਆ, ਅਸੀਂ ਕਦੀ ਕਿਸੇ ਦੀ ਟੈਂ ਨਹੀਂ ਮੰਨੀ। ਤੇ ਇਹਨਾਂ ਨੂੰ ਐ ਸਬਕ ਸਿਖਾ ਦਿਓ, ਕਿਸੇ ਕੇਜਰੀਵਾਲ ਨੂੰ, ਕਿਸੇ ਭਗਵੰਤ ਮਾਨ ਨੂੰ, ਕਿਸੇ ਇਹਦੇ ਮੰਤਰੀ ਨੂੰ, ਕਿਸੇ MLA ਨੂੰ, ਕਿਸੇ ਅਫਸਰ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਆਪਣੇ ਆਪ ਨੂੰ ਪਿੰਡਾਂ 'ਚ ਤਕੜੇ ਕਰੋ ਤੇ ਲੜਾਈ ਦੇ ਮੈਦਾਨ 'ਚ ਲਿਆਓ। ਤੇ ਲੜਾਈ ਦੇ ਮੈਦਾਨ 'ਚ ਆਣ ਕੇ ਜਿਹੜੀਆਂ ਇਹ ਨਿੱਜੀ ਕਰਨ ਦੀਆਂ, ਪ੍ਰਾਈਵੇਟ ਕਰਨ ਦੀਆਂ, ਮੀਟਰ ਲਾਉਣ ਦੀਆਂ, ਪ੍ਰਾਈਵੇਟ ਆੜੇ ਧੱਕੇ ਦੇ ਨਾਲ ਚਿੱਪ ਵਾਲੇ ਮੀਟਰ ਲਾਉਣ ਦੀਆਂ ਤੇ ਸਾਡੀਆਂ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਕਰ ਰਹੇ ਆ, ਇਹਨਾਂ ਦੇ ਦੰਦ ਭੰਨੀਏ ਤੇ ਆਪਣਾ ਪੰਜਾਬ ਬਚਾਈਏ, ਆਪਣਾ ਦੇਸ਼ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।